ਬਲਜੀਤ ਸਿੰਘ ਕੋਟਕਪੂਰੀ, ਸੀਨੀਅਰ ਆਗੂ ਅ, ਆਮ ਆਦਮੀ ਪਾਰਟੀ ਸਾਡੇ ਕੋਲ ਆ। ਅ, ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਇਸ਼ਾਂਕ ਕੁਮਾਰ ਵੱਡੀ ਲੀਡ ਨਾਲ ਇਸ ਵੇਲੇ ਚੌਵੀ ਹਜ਼ਾਰ ਤੋਂ ਉੱਤੇ ਲੀਡ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਖੁਸ਼ੀ ਦੇ ਮੌਕੇ ਤੇ?
ਅੱਜ ਇਸ ਖੁਸ਼ੀ ਦੇ ਮੌਕੇ ਤੇ ਬਹੁਤ ਬਹੁਤ ਮੈਂ ਦੇਸ਼ ਵਿਦੇਸ਼ ਵਿੱਚ ਆਪਣੇ ਸਾਰੇ ਪੰਜਾਬੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਚੱਬੇਵਾਲ ਦੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਐਡੇ ਵੱਡੇ ਮਾਰਜਨ ਨਾਲ, ਹਜੇ ਗਿਣਤੀ ਚੱਲਦੀ ਆ, ਮੇਰਾ ਖਿਆਲ ਆ ਵੀ ਜਿੰਨੀਆਂ ਕੁ ਵੋਟਾਂ ਤੇ ਅਸੀਂ ਜਿੱਤਦੇ ਆ, ਇਹਦੇ ਨਾਲੋਂ ਇੰਨੀਆਂ ਹੀ ਡਬਲ ਵੋਟਾਂ ਨਾਲ ਅਸੀਂ ਜਿੱਤ ਕੇ
ਚੌਵੀ ਹਜ਼ਾਰ ਦੀ ਲੀਡ ਹੋ ਚੁੱਕੀ ਆ।
ਇਹ ਪੰਜਾਹ ਹਜ਼ਾਰ ਨੂੰ ਜਾਣੀ ਆ ਜੀ, ਇਹ ਪੰਜਾਹ ਇਹ ਪੰਜਾਹ ਹਜ਼ਾਰ ਹੋ ਜਾਣੀ ਆ ਜੀ lead.
Thank you, thank you.
ਬਹੁਤ ਬਹੁਤ ਵਧਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਮੇਰਾ ਚੌਧਰੀ ਗੁਰਮੀਤ ਸਿੰਘ।
ਹਾਂਜੀ, ਇਹ ਖੁਸ਼ੀ ਦੇ ਮੌਕੇ ਤੇ ਕੀ ਕਹਿ- ਕਹਿਣਾ ਚਾਹੁੰਦੇ ਆ? ਡਾਕਟਰ ਇਸ਼ਾਂਕ ਕੁਮਾਰ ਇਸ ਵੇਲੇ ਚੌਵੀ ਹਜ਼ਾਰ ਦੀ ਲੀਡ ਕਰ ਚੁੱਕੇ ਆ।
ਅਸੀਂ ਡਾਕਟਰ ਇਸ਼ਾਂਕ ਕੁਮਾਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਕਿ ਇੰਨੀ ਲੀਡ ਦੇ ਨਾਲ ਜਿਹੜਾ ਚੱਬੇ ਵਾਲਾ ਜਿਹੜੀ ਬਾਈ ਛੱਬੀ ਹਜ਼ਾਰ ਦੀ ਲੀਡ ਹੋ ਚੁੱਕੀ ਆ, ਇਹ ਚਾਲੀ ਪੰਜਾਹ ਹਜ਼ਾਰ ਦੀ ਲੀਡ ਤੱਕ ਡਾਕਟਰ ਸਾਹਿਬ ਜੀ ਜਿੱਤਣਗੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
Thank you.
Master ਲਾਇਓ master.
Kulwinder Singh Rasulpuri ਇਸ ਵੇਲੇ ਰਾਇਤ ਬਾਹੜਾ ਕਾਲਜ ਦੇ
ਗੱਲ ਜੀ ਬਹੁਤ।
ਤੁਹਾਡੇ ਮੁਬਾਰਕਾਂ ਬਹੁਤ ਬਹੁਤ।
ਅਹ, ਅਹ, ਨਾਲ ਸਾਨੂੰ ਇਸ ਮਿਲੇ ਆ ਕਿ ਆਓ, ਡਾਕਟਰ ਇਸ਼ਾਂਕ ਕੁਮਾਰ ਜੀ ਬੜੀ ਵੱਡੀ ਲੀਡ ਦੇ ਨਾਲ ਜਿੱਤ ਰਹੇ ਆ। ਆਓ
ਉਹਨੇ ਮਤਲਬ ਪਰੇ ਨੂੰ ਹੋ ਜਾਓ।
ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਇਸ਼ਾਂਕ ਕੁਮਾਰ ਵੱਡੀ ਲੀਡ ਨਾਲ ਜਿੱਤ ਰਿਹਾ, ਕੀ ਕਹਿਣਾ ਆਪਣਾ?
ਦੇਖੋ, ਅਹ ਹਲਕੇ ਦੇ ਅੰਦਰ ਕਿੰਨਾ ਖੁਸ਼ੀ ਦਾ ਮਾਹੌਲ ਆ ਇਸ ਵੇਲੇ। ਅਸੀਂ ਰੈਤਵਾੜਾ ਦੇ ਅੱਗੇ ਇੱਥੇ ਆ ਕੇ ਖੜੇ ਆ, ਲੇਕਿਨ ਡਾਕਟਰ ਇਸ਼ਾਂਕ ਕੁਮਾਰ ਜਿਹੜਾ ਭਾਰੀ ਬਹੁਮਤ ਦੇ ਨਾਲ ਜਿੱਤ ਰਿਹਾ, ਇਹ ਹਲਕਾ ਚੱਬੇਵਾਲ ਵਾਲਿਆਂ ਨੇ ਬਹੁਤ ਵੱਡਾ ਕਾਂਗਰਸ ਦੇ ਖਿਲਾਫ ਫਤਵਾ ਦਿੱਤਾ, ਕਿਉਂਕਿ ਕਾਂਗਰਸ ਪਾਰਟੀ ਦਾ ਜਿਹੜਾ ਕੈਂਡੀਡੇਟ ਉਹ ਬਾਹਰੋਂ ਪੈਰਾਸ਼ੂਟ ਦੇ ਰਾਹੀਂ ਲਿਆਂਦਾ ਗਿਆ ਸੀ। ਇਸ ਕਰਕੇ ਲੋਕਾਂ ਨੇ ਉਹਨੂੰ ਪਸੰਦ ਨਹੀਂ ਕੀਤਾ, ਕਿਉਂਕਿ ਡਾਕਟਰ ਰਾਜ ਕੁਮਾਰ ਜੋ ਇੱਥੋਂ ਐਮਪੀ ਬਣ ਕੇ ਗਏ ਆ, ਉਹਨੂੰ ਵੀ ਲੋਕਾਂ ਨੇ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾਇਆ ਤੇ ਹੁਣ ਉਹਨਾਂ ਦੇ ਅੱਜ ਬੇਟੇ ਨੂੰ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾ ਰਹੇ ਆ, ਕਿਉਂਕਿ ਇੱਕ ਸਰਕਾਰ ਵੀ ਆ, ਦੂਜਾ ਲੋਕਾਂ ਦੇ ਕੰਮਾਂ ਕਾਰਾਂ ਦੇ ਵਿੱਚ ਹਰ ਇੱਕ ਦੇ ਨਾਲ ਦੁੱਖ ਸੁੱਖ ਦੇ ਵਿੱਚ ਸਹਾਇਤਾ ਕਰਦੇ ਆ ਔਰ ਯੂਥ ਦੇ ਕੋਲੋਂ ਲੋਕਾਂ ਨੂੰ ਬਹੁਤ ਆਸਾਂ ਆ, ਕਿਉਂਕਿ ਡਾਕਟਰ ਇਸ਼ਾਂਕ ਕੁਮਾਰ ਜਿਹੜਾ ਯੂਥ ਆ, ਕਿਉਂਕਿ ਸਾਡੇ ਹਲਕੇ ਦੇ ਵਿੱਚ ਬੇਰੁਜ਼ਗਾਰੀ ਦਾ ਬਹੁਤ ਵੱਡਾ ਇੱਕ ਮਸਲਾ ਆ। ਇਹਨਾਂ ਨੇ ਬੀੜਾ ਚੱਕਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੱਡੇ ਪ੍ਰੋਜੈਕਟ ਲੈ ਕੇ ਆਵਾਂਗੇ ਤੇ ਬੱਚਿਆਂ ਨੂੰ ਰੁਜ਼ਗਾਰ ਇੱਥੇ ਦਿੱਤਾ ਜਾਊਗਾ, ਔਰ ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾ ਰਹੇ ਆ। ਹਲਕੇ ਚੱਬੇਵਾਲ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ।
ਵਧਾਈਆਂ ਦਿਓ।
ਤੁਹਾਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਜਿੰਨੇ ਵੀ ਹਲਕਾ ਚੱਬੇਵਾਲ ਦੇ ਵੋਟਰ ਸਪੋਰਟਰ ਆਏ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਛੱਬੀ ਹਜ਼ਾਰ ਦੀ ਲੀਡ।
ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆਪਣਾ ਨਾਂ?
ਬਿਹਾਲਾ ਜੀ, ਬਿਹਾਲਾ, ਚਰਨਜੀਤ ਲਾਲ ਬਿਹਾਲਾ।
ਹਾਂਜੀ, ਡਾਕਟਰ ਇਸ਼ਾਂਕ ਕੁਮਾਰ ਬੜੀ ਵੱਡੀ ਲੀਡ ਨਾਲ ਜਿੱਤੇ ਆ, ਵਰਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਇਹ ਡਾਕਟਰ ਰਾਜਕੁਮਾਰ ਜੀ ਦਾ ਹਲਕੇ ਦੇ ਨਾਲ ਜਿਹੜਾ ਪਿਆਰ ਸੀਗਾ, ਉਹੀ ਉੱਭਰ ਕੇ ਵੋਟਾਂ ਦੇ ਰੂਪ ਦੇ ਵਿੱਚ ਆਇਆ। ਮੈਂ ਤਾਂ ਪਹਿਲਾਂ ਵੀ ਆਪ ਜੀ ਦੇ ਚੈਨਲ ਤੇ ਦੱਸ ਚੁੱਕਾ ਕਿ ਡਾਕਟਰ ਰਾਜਕੁਮਾਰ ਜੀ ਦਾ ਹਲਕੇ ਦੇ ਲਈ ਜਿਹੜਾ ਪਿਆਰ ਵਾ, ਉਹ ਲੋਕ ਵੋਟਾਂ ਦੇ ਵੋਟਾਂ ਦੇ ਵਿਚਕਾਰ ਉਹ ਮੀਂਹ ਦੇ ਵਾਂਗੂ ਵਰ- ਵਰਸੂਗਾ ਔਰ ਇਹੀ ਜਿਹੜੀ ਆ ਉਨੱਤੀ ਹਜ਼ਾਰ ਲੀਡ ਵਾ, ਉਹ ਉਹਦਾ ਇਹੀ ਆ ਡਾਕਟਰ ਰਾਜ ਦਾ ਪਿਆਰ ਵਾ, ਡਾਕਟਰ ਇਸ਼ਾਂਕ ਰਾਜ ਇਸ਼ਾਂਕ ਕੁਮਾਰ ਜੀ ਦਾ ਪਿਆਰ ਵਾ।
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੈਂ ਸਰਪੰਚ ਛਿੱਤਰਪਾਲ, ਪਿੰਡ ਪੱਟੀ।
ਇਹ ਡਾਕਟਰ ਇਸ਼ਾਂਕ ਕੁਮਾਰ ਬੜੀ ਅਹ, ਵੱਡੀ ਲੀਡ ਨਾਲ ਜਿੱਤੇ ਆ, ਵਰਕਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਦੇਸ਼?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਥਰੂ ਸਾਰੇ ਆਪਣੀ ਪਾਰਟੀ ਦੇ ਜਿੰਨੇ ਵੀ ਸਾਡੇ ਵਰਕਰ ਆ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਅੱਜ ਇਸ ਡਾਕਟਰ ਸਾਹਿਬ ਇਸ ਮੁਕਾਮ ਤੇ ਪਹੁੰਚਾਇਆ ਵਾ, ਮੈਂ ਸਾਰਿਆਂ ਦਿਲੋਂ ਧੰਨਵਾਦ ਕਰਦਾ ਤੇ ਸਾਰਿਆਂ ਦਾ ਪਹੁੰਚਣ ਇੱਥੇ ਨਿੱਘਾ ਸਵਾਗਤ ਹੈ।
ਠੀਕ।
ਗੱਲ- ਗੱਲ ਕਰੀਏ ਆਪਾਂ ਡਾਕਟਰ ਸਾਹਿਬ ਦੀ ਖੁਸ਼ੀ ਦੀ ਤੇ ਸਤਾਰਾਂ ਦੇ ਵਿੱਚ ਵੀ ਅੱਜ ਸਭ ਤੋਂ ਵੱਡੀ ਖੁਸ਼ੀ ਉਸ ਚੀਜ਼ ਦੀ ਹੋਈ ਹੈ ਕਿ ਸਤਾਰਾਂ ਦੇ ਵਿੱਚ ਡਾਕਟਰ ਸਾਹਿਬ ਵੀ ਉਨੱਤੀ ਹਜ਼ਾਰ ਵੋਟ ਨਾਲ ਜਿੱਤੇ ਸੀਗੇ।
ਹਾਂਜੀ ਹਾਂਜੀ
ਤਾਂ ਅੱਜ ਉਹਨਾਂ ਦੇ ਬੇਟੇ ਇਸ਼ਾਂਕ ਕੁਮਾਰ ਵੀ ਉਨੱਤੀ ਹਜ਼ਾਰ ਵੋਟ ਨਾਲ ਹੀ ਜਿੱਤੇ ਆ।
ਹਾਂਜੀ।
ਸਭ ਤੋਂ ਵੱਡੀ ਖੁਸ਼ੀ ਵਾਲੀ ਇਹ ਗੱਲ ਆ। ਤੇ ਦੂਸਰਾ, ਅਗਰ ਅਸੀਂ ਵਰਕ ਦੀ ਗੱਲ ਕਰੀਏ ਤੇ ਡਾਕਟਰ ਸਾਹਿਬ ਨੇ ਕੋਈ ਸਾਡੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਦੀ ਕੋਈ ਕਮੀ ਨਹੀਂ ਛੱਡੀ। ਅੱਜ ਉਹੀ ਨਤੀਜਾ ਆ ਕਿ ਅੱਜ ਉਹਨਾਂ ਦਾ ਬੇਟਾ ਜੋ ਹੈ ਅੱਜ ਇਸ ਮੁਕਾਮ ਤੇ ਪਹੁੰਚ ਕੇ ਐਮਐਲਏ ਬਣੇ ਆ। ਸਾਡੇ ਹਲਕੇ ਨੂੰ ਬਹੁਤ ਹੀ ਮਾਣ ਵਾਲੀ ਗੱਲ ਆ ਤੇ ਆਉਣ ਵਾਲੇ ਸਮੇਂ ਵਿੱਚ ਜੋ ਕੰਮ ਡਾਕਟਰ ਸਾਹਿਬ ਦੇ ਅਧੂਰੇ ਰਹਿ ਗਏ ਆ, ਉਹ ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਬੇਟਾ ਇਸ਼ਾਂਕ ਕੁਮਾਰ ਪੂਰੇ।
ਦੇਖੋ ਕਿ ਇਲਾਕੇ ਵਿੱਚ ਨੌਜਵਾਨ ਬੇਰੁਜ਼ਗਾਰੀ ਦੀ ਸਮੱਸਿਆ ਬਹੁਤ ਆ, ਯੂਥ ਤੁਹਾਡੇ ਨਾਲ ਜੁੜਿਆ, ਉਹ ਇਸ ਆਸ ਨਾਲ ਜੁੜਿਆ ਕਿ ਕੋਈ ਇੰਡਸਟਰੀ ਆਵੇ। ਇਹ ਜੇ ਕਹਿਣ ਨਾਲ ਨਹੀਂ ਗੱਲ ਬਣੀ, ਜੇ ਤਾਂ ਲਾਗਤ ਤਾਂ ਫਿਰ ਤਾਂ ਬੱਲੇ ਬੱਲੇ ਆ।
ਦੇਖੋ ਸਿੱਧੂ ਸਾਹਿਬ, ਗੱਲ ਇਦਾਂ ਹੈਗੀ ਆ, ਜੇ ਆਪਾਂ ਡਾਕਟਰ ਸਾਹਿਬ ਨੇ ਕਦੇ ਅੱਜ ਤੱਕ ਡਾਕਟਰ ਸਾਹਿਬ ਨੇ ਕਦੀ ਕਿਸੇ ਨੂੰ ਲਾਰਿਆਂ 'ਚ ਨਹੀਂ ਰੱਖਿਆ।
ਹਾਂਜੀ। ਠੀਕ ਹੈ ਜੀ।
ਡਾਕਟਰ ਸਾਹਿਬ ਜੋ ਕਰਦੇ ਆ, ਉਹ ਕਰਕੇ ਦਿਖਾਉਂਦੇ ਆ।
ਠੀਕ ਹੈ ਜੀ।
ਉਹੀ ਹੀ ਅਸੀਂ ਉਮੀਦ ਹੈ ਆਪਾਂ ਸ਼ੱਕ ਡਾਕਟਰ ਇਸ਼ਾਂਕ ਚੱਬੇਵਾਲ ਤੋਂ ਰੱਖੀ ਆ ਔਰ ਉਹਨਾਂ ਨੇ ਇੰਡਸਟਰੀ ਦਾ ਵਾਅਦਾ ਕੀਤਾ ਆ, ਉਹ ਬਿਲਕੁਲ ਲਿਆਉਣਗੇ, ਬਿਲਕੁਲ ਹਰ ਹੱਥ ਲੈ ਕੇ ਆਉਣਗੇ, ਕਿਉਂਕਿ ਅਸੀਂ ਉਹਨਾਂ ਦੇ ਨਾਲ ਖੜੇ ਆ।
ਹਾਂਜੀ। ਹਾਂਜੀ।
ਡਾਕਟਰ ਇਸ਼ਾਂਕ ਕੁਮਾਰ ਜਿੰਦਾਬਾਦ, ਡਾਕਟਰ ਇਸ਼ਾਂਕ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ। ਇਹ 'ਚ ਕੋਈ ਦੋ ਰਾਏ ਨਹੀਂ ਕਿ ਜ਼ਰੂਰ ਸਾਡੇ ਚੱਬੇ ਵਾਲੇ ਏਰੀਏ ਦੇ ਵਿੱਚ ਇੰਡਸਟਰੀ ਆਏਗੀ, ਜਿੱਥੇ ਕਿ ਸਾਡੇ ਬੱਚੇ ਜੋ ਬੇਰੁਜ਼ਗਾਰ ਆ, ਉਹਨਾਂ ਨੂੰ ਰੋਜ਼ਗਾਰ ਮਿਲੇ।
Thank you.
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ ਪਹਿਲਾਂ।
ਮੈਂ ਮੈਂ ਸਰਪੰਚ ਗੁਰਵਿੰਦਰ ਸਿੰਘ, ਪਿੰਡ ਬੱਦੋ ਤੋਂ।
ਹਾਂਜੀ।
ਸਭ ਤੋਂ ਪਹਿਲਾਂ ਡਾਕਟਰ ਰਾਜਕੁਮਾਰ ਨੂੰ
ਸਰਪੰਚ ਆ ਪਿੰਡ ਦੇ।
ਮੈਂ ਸਭ
ਇਹ ਡਾਕਟਰ ਇਸ਼ਾਂਕ ਕੁਮਾਰ ਜਿੱਤ ਗਿਆ, ਇਸ ਖੁਸ਼ੀ ਵਿੱਚ ਕੀ ਕਹਿਣਾ ਚਾਹੁੰਦੇ ਵਰਕਰਾਂ ਨੂੰ?
ਮੈਂ ਵਰਕਰ ਨੂੰ ਪਹਿਲਾਂ ਵਧਾਈ ਦੇਣਾ ਚਾਹੁੰਦਾ ਹਾਂ। ਅਸੀਂ ਡਾਕਟਰ ਰਾਜਕੁਮਾਰ ਨੂੰ ਬੇਨਤੀ ਕਰਦੇ, ਸਾਡੇ ਬੁੱਟੋ ਦੀ ਜ਼ਿਆਦਾ ਪੂਰੀਆਂ ਬਹੁਮਤ ਨਾਲ ਜਿਤਾਇਆ। ਅਸੀਂ ਸਭ ਤੋਂ ਵੱਧ ਤੋਂ ਵੱਧ ਵੋਟਾਂ ਪਾਇਆ। ਉਹਨਾਂ ਨੂੰ ਬੇਨਤੀ ਦਾ ਬੁੱਟੋ ਦੀ ਡਿਵੈਲਪਮੈਂਟ ਵਾਸਤੇ ਕੰਮ ਬਹੁਤ ਵਧੀਆ ਕੀਤਾ ਜਾਵੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਪਰਮਜੀਤ ਸਿੰਘ, ਸਰਪੰਚ ਪੰਡੋਰੀ ਬੀਬੀ।
ਅਹ ਡਾਕਟਰ ਇਸ਼ਾਂਕ ਕੁਮਾਰ ਜਿੱਤ ਚੁੱਕੇ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਜਿੱਤ ਚੁੱਕੇ ਜੀ, ਬਹੁਤ ਵੱਡੀ ਲੀਡ ਨਾਲ ਜਿੱਤ ਚੁੱਕੇ ਆ। ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਤੇ ਬਹੁਤ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਹਾਂਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਂ ਜੀ?
ਜੋਤ ਸਿੰਘ ਜੀ।
ਹਾਂਜੀ, ਹਾਂ, ਡਾਕਟਰ ਇਸ਼ਾਂਕ ਕੁਮਾਰ ਜਿੱਤ ਗਏ, ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਜੀ, ਸਾਰੇ ਇਲਾਕੇ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ। ਸਾਰਿਆਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਇਸ਼ਾਂਕ ਕੁਮਾਰ ਜੀ ਨੂੰ, ਬਸ ਉਹਨਾਂ ਦਾ ਸਾਰਾ ਧੰਨਵਾਦ ਕਰਨਾ ਚਾਹੁੰਦੇ ਹਾਂ, ਧੰਨਵਾਦ ਕਰਨਾ ਚਾਹੁੰਦੇ।
Thank you ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਹਰਦੀਪ ਸਿੰਘ ਠੇਕੇਦਾਰ, ਸਰਪੰਚ ਬਾਹੋਵਾਲ ਤੋਂ ਜੀ। ਅੱਜ ਬੜੀ ਖੁਸ਼ੀ ਵਾਲਾ ਮਾਹੌਲ ਆ ਜੀ। ਹਲਕਾ ਚੱਬੇਵਾਲ ਦੀ ਜਿਹੜੀ ਆ ਡਾਕਟਰ ਇਸ਼ਾਂਕ ਕੁਮਾਰ ਜੀ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਆ ਤੇ ਉਹਨਾਂ ਦੇ ਪਿਤਾ ਜੀ ਵੀ ਜਿਹੜੇ ਆ ਇਸ ਵੇਲੇ ਤਕਰੀਬਨ ਐਮਪੀ ਨੇ ਤੇ ਦੋਨੇ ਜਾਣੇ ਰਲ ਕੇ ਜਿਹੜੀ ਆ ਇਲਾਕੇ ਦਾ ਵਿਕਾਸ ਕਰਨਗੇ ਤੇ ਅੱਜ ਇਲਾਕੇ ਦੇ ਵਿੱਚ ਬੜੀ ਖੁਸ਼ੀ ਆ, ਖੁਸ਼ੀ ਦੀ ਲਹਿਰ ਆ ਜੀ।
ਖੁਸ਼ੀ ਦੀ ਲਹਿਰ ਹੈ,
ਤੇ ਅਸੀਂ ਵੋਟਰਾਂ ਦਾ, ਸਾਰੇ ਸਪੋਰਟਰਾਂ ਦਾ ਧੰਨਵਾਦ ਕਰਦੇ ਆ ਵੀ ਏਡੀ ਵੱਡੀ ਲੀਡ ਦੇ ਨਾਲ ਜਿਤਾਇਆ ਜੀ।
Thank you. Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣਾ?
ਮੇਰਾ ਸਿਮਰਨ ਕੌਰ, ਪਿੱਲੋਵਾਲ ਤੋਂ ਜੀ।
ਢਿੱਲੋਂ ਤੋਂ। ਹਾਂਜੀ। ਹਾਂਜੀ, ਡਾਕਟਰ ਇਸ਼ਾਂਕ ਕੁਮਾਰ ਜਿੱਤ ਚੁੱਕੇ, ਕੀ ਕਹਿਣਾ ਚਾਹੁੰਦੇ ਆ?
ਮੈਂ ਜਨਤਾ ਨੂੰ ਬਹੁਤ ਬਹੁਤ ਵਧਾਈ ਦਿੰਦੀ, ਡਾਕਟਰ ਇਸ਼ਾਂਕ ਕੁਮਾਰ ਜਿੱਤ ਗਏ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਜਿੰਦਾਬਾਦ,
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਮਨਦੀਪ ਕੌਰ ਹੈ।
ਹਾਂਜੀ, ਡਾਕਟਰ ਇਸ਼ਾਂਕ ਕੁਮਾਰ ਜਿੱਤ ਗਏ, ਕੀ ਕਹਿਣਾ ਚਾਹੁੰਦੇ ਆ?
ਮੈਂ ਡਾਕਟਰ ਇਸ਼ਾਂਕ ਕੁਮਾਰ ਦੇ ਜਿੱਤਣ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ।
Thank you.
ਅਸੀਂ ਬਹੁਤ ਖੁਸ਼ ਹਾਂ।
ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਇਸ਼ਾਂਕ ਕੁਮਾਰ ਜਿੰਦਾਬਾਦ, ਐਮਐਲਏ ਇਸ਼ਾਂਕ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ।
ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਬੜੀ ਮਸੀ ਕਲਾਂ ਚੱਬੇਵਾਲ ਕੋ।
ਅੱਛਾ ਅੱਛਾ, ਕੀ ਕਰਨ ਆਏ ਹੋ ਤੁਸੀਂ?
ਇੱਥੇ ਮੈਂ ਆਪਣੇ ਮੁੰਡੇ ਨੂੰ ਜਿੱਤਦੇ ਨੂੰ ਦੇਖਣ ਆਈ।
ਡਾਕਟਰ ਇਸ਼ਾਂਕ ਕੁਮਾਰ ਨੂੰ?
ਉਹ ਮੇਰਾ ਪੋਤਾ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ।
ਡਾਕਟਰ ਰਾਜ ਮੇਰਾ ਮੁੰਡਾ ਹੈ।
ਅੱਛਾ ਜੀ।
ਹਾਂਜੀ, ਉਹ ਮੇਰਾ ਪੋਤਾ ਹੈ।
ਹਾਂਜੀ।
ਹਾਂਜੀ, ਮੌਜਾਂ ਹੋ ਗਈਆਂ, ਜਿੱਤ ਗਿਆ।
ਜਿੱਤ ਗਏ।
ਖੁਸ਼ੀ ਹੋਈ ਆ।
ਹਾਂਜੀ।
ਆ ਦੇਖ ਨਸ਼ੇ ਦੀਆਂ ਬੋਤਲਾਂ ਪੀਣ ਲੱਗੇ।
ਅੱਛਾ, ਠੀਕ ਹੈ, thank you ਜੀ। ਚੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਅਮਨਦੀਪ ਆਜ਼ਾਦ ਜੀ।
ਅ- ਅੱਛਾ ਜੀ, ਇਹ ਡਾਕਟਰ ਇਸ਼ਾਂਕ ਕੁਮਾਰ ਜਿੱਤ ਬੜੀ ਵੱਡੀ ਅ, ਜਿੱਤ ਵੱਲ ਵਧ ਰਿਹਾ ਆ। ਇਹ ਇਹ ਜਿੱਤ ਤੇ ਦੀ ਖੁਸ਼ੀ ਵਿੱਚ ਤੁਸੀਂ ਕੀ ਵਰਕਰਾਂ ਨੂੰ ਕਹਿਣਾ ਚਾਹੁੰਦੇ ਆ?
ਇਸ ਜਿੱਤ ਦੀ ਖੁਸ਼ੀ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਵੀ ਇਹ ਜਿੱਤ ਜਿਹੜੀ ਹੈਗੀ ਆ, ਇਹ ਆਮ ਲੋਕਾਂ ਦੀ ਜਿੱਤ ਹੋਈ ਆ। ਜਿਹੜੇ ਲੋਕ ਵਿਕਾਸ ਨੂੰ ਪਸੰਦ ਕਰਦੇ, ਇਹ ਉਹਨਾਂ ਦੀ ਜਿੱਤ ਆ। ਜਿਹੜੇ ਆਮ ਲੋਕ, ਜਿਹੜੇ ਪਿੰਡਾਂ ਦੇ ਵਿੱਚ, ਪੇਂਡੂ ਖੇਤਰ ਦੀ ਵੋਟ ਬਹੁਤ ਚੱਬੇਵਾਲ ਹਲਕੇ 'ਚ ਪੈਂਦੀ ਆ। ਇਹਦੇ ਵਿੱਚ ਜਿਹੜੀ ਹੈਗੀ ਆ ਆਮ ਲੋਕ, ਜਿਹੜੇ ਆਮ ਲੋਕਾਂ ਦੀਆਂ ਚੀਜ਼ਾਂ।
ਜਿੱਦਾਂ ਕਹਿ ਲਓ ਵੀ ਬੇਰੁਜ਼ਗਾਰੀ ਆ, ਹਨਾ, ਨਸ਼ੇ ਦੀ ਸਮੱਸਿਆ ਆ, ਜਾਂ ਜਿਹੜੇ ਹੋਰ ਵੀ ਬੇਰੁਜ਼ਗਾਰੀ ਦੇ ਮੁੱਦੇ ਆ, ਉਹਨਾਂ ਦੇ ਹੱਕ ਦੇ ਵਿੱਚ ਇਹ ਵੋਟ ਪਈ ਆ ਵੀ ਡਾਕਟਰ ਇਸ਼ਾਂਕ ਕੁਮਾਰ ਜਿਹੜੇ ਹੈਗੇ ਆ। ਸਾਡਾ ਮੰਨਣਾ ਇਹ ਆ ਵੀ ਜਾਂ ਸਾਡੀ ਸਰਕਾਰ ਨੂੰ ਅਪੀਲ ਇਹ ਆ ਵੀ ਇਹਨਾਂ ਨੂੰ ਮੰਤਰੀ ਜਿਹੜਾ ਬਣਾਇਆ ਜਾਵੇ, ਤਾਂ ਜੋ ਸਾਡੇ ਜਿਹੜੇ ਹਲਕੇ ਦੇ ਵਿੱਚ ਜਿਹੜੀ ਹੈਗੀ ਆ ਤਰੱਕੀ ਹੋ ਸਕੇ, ਨਸ਼ਿਆਂ ਨੂੰ ਠੱਲ ਪਾਈ ਜਾ ਸਕੇ। ਤੇ ਬਹੁਤ ਨੌਜਵਾਨ ਆਗੂ ਨੇ ਇਹ, ਇਹਨਾਂ ਨੇ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਆ, ਕਹਿ ਲਓ ਵੀ ਪੰਜਾਬ ਦੇ ਹੁਣ ਚੇਂਜ ਹੋ ਜਾਣੇ ਆ। ਨੌਜਵਾਨ ਆਗੂ ਜਿਹੜੇ ਹੈਗੇ ਅੱਗੇ ਆਣਗੇ, ਪੁਰਾਣੇ ਜਿਹੜੇ ਆਪਣੇ ਆਪ ਨੂੰ ਧੁਰੰਧਰ ਕਹਿੰਦੇ ਸੀਗੇ ਉਹ ਸਾਰੇ ਪਿੱਛੇ ਸੱਟੇ ਜਾਣਗੇ।
Thank you ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਇਸ ਵੇਲੇ ਚੌਵੀ ਹਜ਼ਾਰ ਪਲੱਸ ਲੀਡ ਨਾਲ ਲੀਡ ਕਰ ਰਹੇ ਆ। ਇਹ ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਜੀ ਲੀਡ ਤੀਹ ਹਜ਼ਾਰ ਤੋਂ ਟੱਪਣੀ ਹੈ ਜੀ।
ਹਾਂਜੀ।
ਤੇ ਜੋ ਪਿਛਲੇ ਐਮਪੀ ਦੇ ਇਲੈਕਸ਼ਨ ਤੇ ਡਾਕਟਰ ਰਾਜਕੁਮਾਰ ਦੀ ਸਤਾਈ ਹਜ਼ਾਰ ਲੀਡ ਸੀ, ਡਾਕਟਰ ਇਸ਼ਾਂਤ ਨੇ ਉਹ ਵੀ ਕ੍ਰਾਸ ਕਰ ਦਿੱਤੀ ਹੈ, ਇੱਕ ਰਿਕਾਰਡ ਤੋੜ ਜਿੱਤ ਹੈ। ਔਰ ਡਾਕਟਰ ਇਸ਼ਾਂਤ ਇੱਕ ਨਵਾਂ ਚਿਹਰਾ ਹੈ, ਯੂਥ ਨੂੰ ਬਹੁਤ ਹੋਪ ਆ ਇਹਨਾਂ ਤੋਂ, ਕਿਉਂਕਿ ਪਿੱਛੇ ਵੀ ਦੋ ਤਿੰਨ ਸਰਕਾਰਾਂ ਜਦੋਂ ਆਈਆਂ ਸੀਗੀਆਂ, ਵੱਡੇ ਲੈਵਲ ਤੇ ਸੋਹਾਂ ਵੀ ਚੁੱਕੀਆਂ ਗਈਆਂ ਤੇ ਅਸੀਂ ਨਸ਼ੇ ਦਾ ਹੱਲ ਕਰਾਂਗੇ, ਗੁਟਕਾ ਸਾਹਿਬ ਫੜ ਕੇ ਵੀ ਸੋਹਾਂ ਖਾਧੀਆਂ, ਪਰ ਕਿਸੇ ਸਰਕਾਰ ਨੇ ਨਸ਼ੇ ਦਾ ਹੱਲ ਨਹੀਂ ਕੀਤਾ। ਡਾਕਟਰ ਇਸ਼ਾਂਤ ਤੋਂ ਚੱਬੇਵਾਲ ਹਲਕੇ ਦੇ ਵਿੱਚ ਯੂਥ ਨੂੰ ਪੂਰੀ ਆਸ ਹੈ ਕਿ ਇੱਕ ਤਾਂ ਇੰਡਸਟਰੀ ਲੈ ਕੇ ਆਉਣਗੇ ਜੋ ਉਹਨੇ ਵਾਅਦਾ ਕੀਤਾ ਸੀ, ਕਿਉਂਕਿ ਆਪਾਂ ਡਾਕਟਰ ਸਾਹਿਬ ਦੀ ਜੇ ਬੈਕਗ੍ਰਾਉਂਡ ਇਤਿਹਾਸ ਚੈੱਕ ਕਰੀਏ, ਡਾਕਟਰ ਰਾਜਕੁਮਾਰ ਜੀ ਨੇ ਬਹੁਤ ਕੰਮ ਕੀਤੇ ਹੋਏ ਆ ਔਰ ਬਹੁਤ ਤੇ ਡਾਕਟਰ ਰਾਜਕੁਮਾਰ ਜੀ ਨੇ ਬਹੁਤ ਕੰਮ ਕੀਤੇ ਹੋਏ ਆ। ਉਹਨਾਂ ਦੇ ਬੇਟੇ ਨੂੰ ਇਲਾਕੇ ਨੂੰ ਕੰਮਾਂ ਕਰਕੇ ਵੋਟਾਂ ਪਈਆਂ ਔਰ ਬਹੁਤ ਬਹੁਤ ਧੰਨਵਾਦ ਹੈ ਇਲਾਕਾ ਚੱਬੇਵਾਲ ਦੇ ਨਿਵਾਸੀਆਂ ਦਾ, ਜਿਹਨੀ ਡਾਕਟਰ ਇਸ਼ਾਂਤ ਨੂੰ ਇੰਨੀਆਂ ਵੋਟਾਂ ਪਾ ਕੇ ਜਿਤਾਇਆ ਇੰਨੀ ਲੀਡ ਨਾਲ। ਧੰਨਵਾਦ ਜੀ।
ਡਾਕਟਰ ਇਸ਼ਾਂਕ ਕੁਮਾਰ ਡਾਕਟਰ ਇਸ਼ਾਂਕ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ,
ਹਾਂਜੀ, ਕੀ ਨਾਂ ਜੀ ਆਪਣਾ?
ਮੁਹੰਮਦ ਸ਼ਫੀ ਉਕੜਾ ਤੋਂ ਜੀ।
ਕਿੱਥੋਂ ਆਏ ਆ?
ਉਕੜਾ ਤੋਂ ਆਏ ਜੀ, ਉਕੜਾ ਤੋਂ।
ਹਾਂਜੀ, ਇਹ ਡਾਕਟਰ ਇਸ਼ਾਂਕ ਕੁਮਾਰ ਜਿੱਤ ਵੱਲ ਵੱਧ ਰਹੇ ਆ ਬੜੀ ਵੱਡੀ ਲੀਡ ਨਾਲ, ਕੀ ਕਹਿਣਾ ਚਾਹੁੰਦੇ ਆ?
ਇਹ ਦੇਖੋ ਜੀ, ਇਹ ਕੱਲ ਸ਼ਾਮੀ ਮੈਂ ਹਾਰ ਲੈ ਕੇ ਰੱਖ ਲਏ ਸੀਗੇ।
ਅੱਛਾ ਜੀ।
ਡਾਕਟਰ ਸਾਹਿਬ ਦੇ ਸਾਰੇ ਕੰਮਾਂ ਦੇ ਡਿਪੈਂਡ ਹੈ ਜੀ।
ਹਾਂਜੀ।
ਡਾਕਟਰ ਸਾਹਿਬ ਨੇ ਬੜੇ ਕੰਮ ਕੀਤੇ ਐ, ਪਿੰਡਾਂ ਦੇ ਵੀ ਰੋਡ ਬਣਾਏ ਐ, ਸਾਡੇ ਗੁੱਜਰ ਬਰਾਦਰੀ ਮੁਸਲਮ ਭਾਈਚਾਰੇ ਦਾ ਸਾਥ ਦਿੱਤਾ ਹੈ। ਅਸੀਂ ਤਾਂ ਜਦੋਂ ਗਿਣਤੀ ਸ਼ੁਰੂ ਹੋਈ ਸੀ ਜੀ, ਹਜ਼ਾਰ ਵੋਟ ਗਿਣਤੀ ਹੋਈ ਸੀ, ਅਸੀਂ ਹਾਰ ਲੈ ਕੇ ਆ ਗਏ ਸੀਗੇ ਜੀ। ਇਹ ਡਾਕਟਰ ਦੇ ਪੁੱਤਰ ਨੂੰ ਹਾਰ ਪਾਣੇ, ਡਾਕਟਰ ਸਾਹਿਬ ਨੂੰ ਵੀ ਹਾਰ ਪਾ ਕੇ ਆਪਾਂ ਵਧਾਈਆਂ ਦੇਣੀਆਂ ਨੇ, ਕਿਉਂਕਿ ਸਾਡੇ ਮੁਸਲਮ ਭਾਈਚਾਰੇ ਦੀ ਬੜੀ ਗੌਰ ਰੱਖਦਾ ਹੈ ਔਰ ਪਿੰਡਾਂ ਦੇ ਜਿਹੜੇ ਕੰਮ ਕੀਤੇ ਆ ਨਿਕਾਸ ਦੇ, ਬਹੁਤ ਵੱਡੇ ਕੰਮ ਕੀਤੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਕੀ ਗੱਲ ਜੀ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣਾ?
ਮੇਰਾ ਨਾਮ ਪ੍ਰਤੀਕ ਗੁਪਤਾ ਜੀ।
ਹਾਂਜੀ, ਇਹ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ ਵਰਕਰਾਂ?
ਮੈਂ ਸਭ ਤੋਂ ਪਹਿਲਾਂ ਤਾਂ ਵਿਧਾਨ ਸਭਾ ਚੱਬੇਵਾਲ ਹਲਕੇ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ।
ਕਿਉਂਕਿ ਇਹ ਜਿਹੜੀ ਜਿੱਤ ਆ ਡਾਕਟਰ ਰਾਜਕੁਮਾਰ ਜੀ ਦੇ ਕੰਮਾਂ ਦੇ ਕਰਕੇ ਹੋਈ ਆ।
ਠੀਕ ਹੈ,
ਅਸੀਂ ਦੇਖਦੇ ਹਾਂ ਉਹ ਸਵੇਰੇ ਹੀ ਮਤਲਬ ਉਹਨਾਂ ਕੋਲ ਲੋਕ ਆਉਂਦੇ ਨੇ ਤੇ ਸ- ਹਰ ਤਰੀਕੇ ਦੇ ਕੰਮ ਹੁੰਦੇ ਆ ਲੋਕਾਂ ਦੇ, ਤੇ ਲੋਕਾਂ ਨੇ ਇਹ ਜਿਹੜਾ ਜਿੱਤ ਦਾ ਫਤਵਾ ਦਿੱਤਾ ਆ ਉਹਨਾਂ ਕੰਮਾਂ ਦੇ ਆਧਾਰ ਤੇ ਦਿੱਤਾ ਆ। ਔਰ ਅਸੀਂ ਅਸੀਂ ਖੁਦ ਬਹੁਤ ਖੁਸ਼ ਹਾਂ ਜਿਹੜੇ ਇਸ਼ਾਂਕ ਜੀ ਜਿੱਤ ਗਏ ਤੇ ਉਹ ਐਮਐਲਏ ਬਣ ਗਏ, ਤੇ ਸਾਨੂੰ ਉਮੀਦ ਆ ਯੂਥ ਹੈ ਕੰਮ ਵੱਧ ਤੋਂ ਵੱਧ ਚੜ੍ਹ ਕੇ ਕੰਮ ਕਰਨਗੇ ਉਹ, ਔਰ ਬਹੁਤ ਹੀ ਨੇਕ ਦਿਲ ਇਨਸਾਨ ਨੇ। ਚੱਬੇਵਾਲ ਹਲਕਾ ਹਜੇ ਹੋ ਸਕਦਾ ਇਹਨਾਂ ਜਾਣਦਾ ਵੀ ਨਾ ਹੋਵੇ ਇਸ਼ਾਂਕ ਜੀ ਨੂੰ, ਪਰ ਮੇਰੇ ਹਿਸਾਬ ਦੇ ਨਾਲ ਡਾਕਟਰ ਰਾਜ ਕੁਮਾਰ ਜੀ ਤੋਂ ਵੀ ਅੱਗੇ ਜਾਣਗੇ ਉਹ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank. Sat Sri ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਾਸਟਰ ਪਰਮਜੀਤ ਸਿੰਘ ਜੀ, ਸਰਹਾਲਾ ਕਲਾਂ ਤੋਂ, ਸਰਹਾਲਾ ਕਲਾਂ ਤੋਂ ਜੀ।
ਇਹ ਕਿਹੜੇ ਪਿੰਡ ਤੋਂ ਆਏ ਆ? ਅੱਛਾ, ਡਾਕਟਰ ਇਸ਼ਾਂਕ ਕੁਮਾਰ ਚੌਵੀ ਹਜ਼ਾਰ ਪਲੱਸ ਲੀਡ ਕੀਤੀ ਉਹ ਆ, ਇਹ ਆਮ ਇਸ ਖੁਸ਼ੀ ਦੇ ਮੌਕੇ ਕੀ ਕਹਿਣਾ ਚਾਹੁੰਦੇ ਆਮ ਵਰਕਰਾਂ ਨੂੰ?
ਡਾਕਟਰ ਸਾਹਿਬ ਨੇ ਪੰਜਾਹ ਹਜ਼ਾਰ ਵੋਟ ਦੇ ਉੱਤੇ ਜਿੱਤਣਾ ਜੀ। ਕੰਮ ਬਹੁਤ ਵਧੀਆ ਕੀਤੇ ਹੋਏ ਪਿੰਡ ਦੇ ਵਿੱਚ। ਆਸ ਆ ਦੋਹਾਂ ਨਾਲ ਡਬਲ ਇੰਜਣ ਨਾਲ ਕੰਮ ਵਧੀਆ ਤਰੀਕੇ ਨਾਲ ਕਰੋਗੇ।
ਹਾਂਜੀ
ਪੁਲਾਂ ਦਾ ਸਾਰਾ ਜਿੰਨਾ ਕੰਮ ਰਹਿੰਦਾ ਆ, ਇੰਡਸਟਰੀ ਦਾ ਸਾਰਾ ਕੁਝ ਲਿਆਉਣਗੇ।
ਹਾਂਜੀ,
ਸੀਐਮ ਸਾਹਿਬ ਦਾ ਵਾਅਦਾ ਹੈ ਵੀ ਕੋਈ ਵੀ ਕੰਮ ਨਹੀਂ ਰੁਕਣਾ। ਅਸੀਂ ਜਿਤਾਤਾ, ਹੁਣ ਸੀਐਮ ਸਾਹਿਬ ਇਹਨਾਂ ਦੇ ਇੱਥੇ ਸਾਈਨ ਕਰਦੇ ਰਹਿਣ।
thank you ਜੀ, ਧੰਨਵਾਦ ਜੀ।
ਧੰਨਵਾਦ ਜੀ।